ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਹਾਕੀ ਦੇ ਮਹਾਨ ਖਿਡਾਰੀ ਤੇ ਹਾਕੀ ਦਾ ਜਾਦੂਗਰ ਕਹੇ ਜਾਣ ਵਾਲੇ ਧਿਆਨ ਚੰਦ ਜੀ ਦੀ। ਇਹਨਾਂ ਦਾ ਜਨਮ 29 ਅਗਸਤ 1905 ਨੂੰ ਇਲਾਹਾਬਾਦ ਦੇ ਪ੍ਰਯਾਗਰਾਜ ਦੇ ਵਿੱਚ ਹੋਇਆ ਜੀ ਔਰ ਇਹ ਰਾਜਪੂਤ ਪਰਿਵਾਰ ਦੇ ਵਿੱਚੋਂ ਸਨ। ਦੋ ਭਰਾ ਇਹਨਾਂ ਦੇ ਹੋਰ ਸੀਗੇ ਔਰ ਇੱਕ ਦਾ ਨਾਮ ਮੂਲ ਸਿੰਘ ਤੇ ਦੂਜੇ ਦਾ ਨਾਮ ਰੂਪ ਸਿੰਘ ਸੀਗਾ ਜੀ। ਇਹਨਾਂ ਦੇ ਪਿਤਾ ਜੀ ਵੀ ਫੌਜ ਦੇ ਵਿੱਚ ਸੀਗੇ, ਇਸ ਕਰਕੇ 1926 ਦੇ ਵਿੱਚ ਇਹ ਦਿੱਲੀ ਜਾ ਕੇ ਤੇ ਬ੍ਰਾਹਮਣ ਰੈਜੀਮੈਂਟ ਦੇ ਵਿੱਚ ਭਰਤੀ ਹੋ ਗਏ ਨੇ। ਉਦੋਂ ਤੱਕ ਇਹ ਬਿਲਕੁਲ ਹਾਕੀ ਨਹੀਂ ਸੀ ਖੇਡਦੇ, ਨਾ ਇਹਨਾਂ ਦਾ ਹਾਕੀ ਖੇਡਣ ਦਾ ਕੋਈ ਇਰਾਦਾ ਸੀਗਾ, ਪਰ ਯੂਨਿਟ ਦੇ ਸੂਬੇਦਾਰ ਮੇਜਰ ਦੇ ਕਹਿਣ 'ਤੇ ਇਹਨਾਂ ਨੇ ਹਾਕੀ ਖੇਡਣੀ ਸ਼ੁਰੂ ਕੀਤੀ। ਤਕਰੀਬਨ ਯੂਨਿਟ ਦੇ ਵਿੱਚ 5-6 ਮਹੀਨੇ ਹਾਕੀ ਖੇਡੇ ਨੇ, ਕਿਉਂਕਿ ਉਸ ਟਾਈਮ 'ਤੇ ਬ੍ਰਿਟਿਸ਼ ਇੰਡੀਅਨ ਆਰਮੀ ਸੀਗੀ, ਬ੍ਰਿਟਿਸ਼ਾਂ ਦੀ ਇੱਕ ਟੀਮ ਸੀਗੀ ਫੌਜ ਦੀ ਜਿਹੜੀ ਹਾਕੀ ਦੀ ਸੀਗੀ। ਔਰ ਇਹਨਾਂ 5-6 ਮਹੀਨਿਆਂ ਦੇ ਵਿੱਚ ਹੀ 1926 ਦੇ ਵਿੱਚ ਹੀ ਇਹ ਫੌਜ ਦੀ ਟੀਮ ਦੇ ਵਿੱਚ ਮਤਲਬ ਜਗ੍ਹਾ ਬਣਾ ਲਈ ਇਹਨਾਂ ਨੇ ਟੀਮ ਦੇ ਵਿੱਚ। ਇਹਨਾਂ ਦਾ ਅਸਲ ਨਾਮ ਜਿਹੜਾ ਹੈ ਇਹ ਧਿਆਨ ਸਿੰਘ ਸੀਗਾ ਜੀ। ਔਰ ਇਹ ਜਦੋਂ ਵੀ ਹਾਕੀ ਖੇਡਦੇ ਸੀਗੇ, ਸ਼ਾਮ ਨੂੰ ਇਹ ਉਨੀ ਮਤਲਬ ਚੰਦ ਦੀ ਰੋਸ਼ਨੀ ਦੇ ਵਿੱਚ ਵੀ ਹਾਕੀ ਖੇਡਦੇ ਸੀਗੇ, ਇੰਨੀ ਇਹ ਪ੍ਰੈਕਟਿਸ ਕਰਦੇ ਸੀਗੇ। ਔਰ ਚੰਦ ਦੀ ਰੋਸ਼ਨੀ ਦੇ ਵਿੱਚ ਹੀ ਖੇਡਣ ਕਰਕੇ ਇਹਨਾਂ ਦਾ ਨਾਮ ਨਾਲ ਦੇ ਸਾਥੀਆਂ ਨੇ ਚੰਦ ਪਾ ਦਿੱਤਾ, ਧਿਆਨ ਚੰਦ। ਇਸ ਕਰਕੇ ਸਾਰੇ ਇਹਨਾਂ ਨੂੰ ਧਿਆਨ ਚੰਦ ਕਹਿਣਾ ਸ਼ੁਰੂ ਕਰ ਦਿੱਤਾ ਜੀ। ਇਹਨਾਂ ਦੇ ਪਿਤਾ ਜੀ ਦਾ ਨਾਂ ਸ਼ਮਸ਼ੇਰ ਸਿੰਘ ਸੀਗਾ ਔਰ ਮਾਤਾ ਜੀ ਦਾ ਨਾਂ ਸ਼ਾਰਦਾ ਸਿੰਘ। ਔਰ ਧਿਆਨ ਸਿੰਘ ਜੀ ਦਾ ਜਿਹੜਾ ਭਰਾ ਸੀਗਾ ਰੂਪ ਸਿੰਘ, ਇਹ ਵੀ ਇਹਨਾਂ ਦੇ ਨਾਲ ਹੀ ਹਾਕੀ ਖੇਡਦਾ ਸੀਗਾ। ਇਹਨਾਂ ਦਾ ਹਾਕੀ ਖੇਡਦਿਆਂ ਬਾਲ 'ਤੇ ਕੰਟਰੋਲ ਜਿਹੜਾ ਹੈ ਬਹੁਤ ਜ਼ਿਆਦਾ ਸੀਗਾ, ਡਰਿਬਲ ਇਹਨਾਂ ਦੀ ਬਹੁਤ ਵਧੀਆ ਸੀਗੀ। ਔਰ ਕਹਿੰਦੇ ਕਿ ਉਹਨਾਂ ਦੇ ਦਿੱਤੇ ਹੋਏ ਪਾਸ ਦਾ ਕੋਈ ਅੰਦਾਜ਼ਾ ਨਹੀਂ ਸੀ ਲਗਾ ਸਕਦਾ ਕਿ ਇਹਨੇ ਪਾਸ ਜਿਹੜਾ ਹੈ ਕਦੋਂ ਦੇਣਾ ਔਰ ਕਿਹਨੂੰ ਦੇਣਾ।
ਉਹ ਆਪਣੇ ਗੋਲਚੀ ਤੋਂ ਬਾਲ ਰਿਸੀਵ ਕਰਦੇ ਅਤੇ ਡਰਿਬਲ ਕਰਦੇ ਹੋਏ ਅਗਲੇ ਦੇ ਗੋਲਾਂ ਦੇ ਵਿੱਚ ਚਲੇ ਜਾਂਦੇ ਅਤੇ ਗੋਲ ਕਰਕੇ ਹੀ ਵਾਪਸ ਮੁੜਦੇ। ਇੱਕ ਵਾਰ ਨੀਦਰਲੈਂਡ ਦੇ ਨਾਲ ਮੈਚ ਸੀਗਾ ਜੀ, ਔਰ ਉਸ ਮੈਚ ਦੇ ਵਿੱਚ ਰੈਫਰੀ ਨੇ ਇਹਨਾਂ ਦੀ ਜਿਹੜੀ ਹਾਕੀ ਹੈ ਉਹ ਵੀ ਤੋੜ ਕੇ ਚੈੱਕ ਕੀਤੀ ਸੀਗੀ ਕਿ ਇਹਦੇ ਵਿੱਚ ਮਿਕਨਾਤੀਸ ਨਾਮ ਦਾ ਕੋਈ ਪਦਾਰਥ ਹੁੰਦਾ ਜੀ ਕਿਤੇ, ਕਹਿੰਦੇ ਕਿ ਉਹ ਤਾਂ ਨਹੀਂ ਲੱਗਾ ਹੋਇਆ, ਕਿਉਂਕਿ ਇਹ ਆਪਣੇ ਗੋਲਚੀ ਕੋਲੋਂ ਬਾਲ ਲੈਂਦੇ, ਇਕੱਲੇ ਹੀ ਡਰਿਬਲ ਕਰਦੇ ਹੋਏ ਅਗਲੇ ਦੇ ਗੋਲਾਂ ਦੇ ਵਿੱਚ ਜਾਂਦੇ ਔਰ ਉੱਥੇ ਉਹਨਾਂ ਦਾ ਗੋਲ ਕਰਕੇ ਵਾਪਸ ਮੁੜਦੇ। ਜਦੋਂ ਇਹ ਆਪਣੇ ਗੋਲਚੀ ਕੋਲੋਂ ਬਾਲ ਲੈ ਕੇ ਅੱਗੇ ਪਹੁੰਚੇ ਨੇ ਜੀ, ਉਹਨਾਂ ਦੇ ਗੋਲ ਦੇ ਵਿੱਚ ਜਾ ਕੇ ਇਹਨਾਂ ਨੇ ਇੱਕ ਵਾਰ ਆਪਣੀ ਸਟਿੱਕ ਦੇ ਨਾਲ ਬਾਲ ਜਿਹੜੀ ਹੈ ਉਹ ਹਵਾ ਦੇ ਵਿੱਚ ਉਛਾਲੀ। ਉਛਾਲ ਕੇ ਬਾਲ ਜਦੋਂ ਹਵਾ ਦੇ ਵਿੱਚ ਸੀਗੀ, ਉਹਨੂੰ ਹਿੱਟ ਕੀਤਾ ਔਰ ਗੋਲ ਹੋ ਗਿਆ ਜੀ। ਉਸ ਦਿਨ ਤੋਂ ਬਾਅਦ ਇਹਨਾਂ ਨੂੰ ਹਾਕੀ ਦਾ ਜਾਦੂਗਰ ਕਹਿਣ ਲੱਗ ਪਏ। ਉਲੰਪਿਕ ਖੇਡਾਂ ਦੇ ਮੈਚਾਂ ਦੇ ਦੌਰਾਨ ਇਹਨਾਂ ਨੇ ਕਈ ਵਾਰੀ ਹੈਟ੍ਰਿਕ ਬਣਾਈ ਹੈ ਜੀ। 1926 ਤੋਂ ਲੈ ਕੇ 1964 ਤੱਕ ਇਹਨਾਂ ਨੇ 185 ਅੰਤਰਰਾਸ਼ਟਰੀ ਮੈਚ ਖੇਡੇ, ਜਿਹਦੇ ਵਿੱਚੋਂ 570 ਇਹਨਾਂ ਨੇ ਗੋਲ ਕੀਤੇ ਨੇ। ਜੇ ਇਹਨਾਂ ਦੇ ਘਰੇਲੂ ਮੈਚਾਂ ਦਾ ਔਰ ਦੂਸਰੇ ਮੈਚਾਂ ਦਾ ਵੀ ਟੋਟਲ ਕੀਤਾ ਜਾਵੇ ਤਾਂ 1000 ਗੋਲ ਇਹਨਾਂ ਨੇ ਟੋਟਲ ਕੀਤੇ ਨੇ ਜਦੋਂ ਤੱਕ ਇਹਨਾਂ ਨੇ ਹਾਕੀ ਖੇਡੀ ਹੈ ਜੀ। ਇਹਨਾਂ ਦੀ ਜਿਹੜੀ ਸਵੈ ਜੀਵਨੀ ਦੇ ਉੱਤੇ ਕਿਤਾਬ ਲਿਖੀ ਗਈ ਹੈ, ਉਸ ਦਾ ਨਾਮ ਵੀ ਗੋਲ ਹੀ ਰੱਖਿਆ ਗਿਆ। BBC ਨੇ ਇਹਨਾਂ ਨੂੰ ਹਾਕੀ ਦਾ ਮੁਹੰਮਦ ਅਲੀ ਕਹਿ ਕੇ ਸਨਮਾਨਿਤ ਕੀਤਾ। ਔਰ ਭਾਰਤ ਨੇ ਜਦੋਂ ਬ੍ਰਿਟਿਸ਼ ਇੰਡੀਅਨ ਆਰਮੀ ਦੀ ਟੀਮ ਜਦੋਂ ਹਾਲੈਂਡ ਉਲੰਪਿਕ ਦੇ ਵਿੱਚ ਗਈ ਹੈ 1928 ਦੇ ਵਿੱਚ, ਉਸ ਉਲੰਪਿਕ ਦੇ ਵਿੱਚ ਇਹਨਾਂ ਨੇ ਆਸਟਰੀਆ ਨੂੰ 6-0, ਬੈਲਜੀਅਮ ਨੂੰ 5-0, ਸਵਿਟਜ਼ਰਲੈਂਡ ਨੂੰ ਵੀ 6-0 ਦੇ ਗੋਲਾਂ ਨਾਲ ਹਰਾ ਕੇ ਅਖੀਰ ਜਿਹੜਾ ਹਾਲੈਂਡ ਦੇ ਨਾਲ ਇਹ ਫਾਈਨਲ ਖੇਡਿਆ ਔਰ ਫਾਈਨਲ ਖੇਡ ਕੇ ਗੋਲਡ ਮੈਡਲ ਜਿਹੜਾ ਹੈ ਉਹ ਆਪਣੇ ਨਾਮ ਕੀਤਾ। ਉਸ ਤੋਂ ਬਾਅਦ 1932 ਦੀਆਂ ਉਲੰਪਿਕ ਖੇਡਾਂ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਲਾਸ ਏਂਜਲਸ ਵਿਖੇ ਹੋਈਆਂ ਜੀ। ਉਹਨਾਂ ਦੇ ਵਿੱਚ ਵੀ ਭਾਰਤ ਨੇ ਜਾਪਾਨ ਨੂੰ 11-1, ਅਮਰੀਕਾ ਨੂੰ 24-1 ਦੇ ਨਾਲ ਹਰਾਇਆ। ਇਸ ਜਿਹੜਾ ਅਮਰੀਕਾ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ, ਉਸ ਦੇ ਵਿੱਚ 8 ਗੋਲ ਇਹਨਾਂ ਦੇ ਭਰਾ ਰੂਪ ਸਿੰਘ ਨੇ ਕੀਤੇ ਔਰ 8 ਗੋਲ ਇਹਨਾਂ ਦੇ ਧਿਆਨ ਚੰਦ ਜੀ ਸੀਗਾ। ਉਸ ਉਲੰਪਿਕ ਦੇ ਵਿੱਚ ਵੀ ਭਾਰਤ ਨੇ ਗੋਲਡ ਮੈਡਲ ਜਿੱਤਿਆ ਜੀ। ਉਸ ਤੋਂ ਬਾਅਦ 1936 ਦੇ ਵਿੱਚ ਜਿਹੜੀਆਂ ਉਲੰਪਿਕ ਜਰਮਨ ਦੇ ਵਿੱਚ ਹੋਈਆਂ ਨੇ, ਉਸ ਓਲੰਪਿਕ ਦੇ ਵਿੱਚ ਵੀ ਇਹਨਾਂ ਨੇ ਸਾਰੇ ਮੈਚ ਜਿੱਤੇ ਅਤੇ ਫਾਈਨਲ ਜਿਹੜਾ ਸੀਗਾ, ਸੋਰੀ ਫਾਈਨਲ ਤਾਂ ਨਹੀਂ, ਜਰਮਨ ਨਾਲ ਇਹਨਾਂ ਦਾ ਜਿਹੜਾ ਮੈਚ ਹੋ ਰਿਹਾ ਸੀਗਾ, ਉਹ ਮੈਚ ਦੇਖਣ ਨੂੰ ਹਿਟਲਰ ਜਿਹੜਾ ਹੈ ਖੁਦ ਆਇਆ। ਜਦੋਂ ਇੰਡੀਅਨ ਟੀਮ ਉਹਨਾਂ 'ਤੇ ਹਾਵੀ ਹੋ ਗਈ, ਉਹਦੇ ਵਿੱਚ ਧਿਆਨ ਚੰਦ ਜੀ, ਰੂਪ ਸਿੰਘ ਔਰ ਇੱਕ ਕਰਨਲ ਦਾਰਾ ਸਿੰਘ ਜਿਹੜੇ ਨੇ, ਇਹ ਫਾਰਵਰਡ ਖੇਡ ਰਹੇ ਸੀਗੇ। ਜਦੋਂ ਟੀਮ ਜਿਹੜੀ ਹੈ ਉਹਨਾਂ ਜਰਮਨਾਂ 'ਤੇ ਹਾਵੀ ਹੋ ਗਈ, ਉਹਨਾਂ ਨੇ ਆਪਣੇ ਆਪ ਨੂੰ ਹਾਰਦਿਆਂ ਦੇਖਿਆ ਤਾਂ ਉਹਨਾਂ ਨੇ ਧਿਆਨ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ, ਮਤਲਬ ਵਾਰ ਕੀਤਾ, ਜਿਸ ਦੇ ਨਾਲ ਇਹਨਾਂ ਦਾ ਇੱਕ ਦੰਦ ਟੁੱਟ ਗਿਆ। ਗਰਾਊਂਡ ਤੋਂ ਬਾਹਰ ਜਾਂਦੇ ਨੇ, ਥੋੜ੍ਹੀ ਦੇਰ ਬਾਅਦ ਫਿਰ ਗਰਾਊਂਡ ਦੇ ਵਿੱਚ ਵਾਪਸ ਆਏ, ਉਹ ਮੈਚ ਖੇਡਿਆ ਔਰ ਉਹ ਮੈਚ ਜਿਹੜਾ ਹੈ ਜਿੱਤਿਆ ਔਰ ਉਸ ਓਲੰਪਿਕ ਦੇ ਵਿੱਚ ਵੀ ਇਹਨਾਂ ਨੇ ਗੋਲਡ ਮੈਡਲ ਜਿੱਤਿਆ। ਜਦੋਂ ਇਹ ਮੈਚ ਖਤਮ ਹੁੰਦਾ ਹੈ ਤਾਂ ਹਿਟਲਰ ਜਿਹੜਾ ਹੈ ਉਹ, ਜਦੋਂ ਮੈਚ ਖਤਮ ਹੁੰਦਾ ਹੈ ਤੇ ਹਿਟਲਰ ਵਿਸ਼ੇਸ਼ ਕਰਕੇ ਧਿਆਨ ਚੰਦ ਜੀ ਨੂੰ ਮਿਲਣ ਆਇਆ ਔਰ ਮਿਲਣ ਆ ਕੇ ਉਹਨਾਂ ਨੇ ਇਹਨਾਂ ਨੂੰ ਆਫਰ ਦਿੱਤੀ ਕਿ ਉਹ ਭਾਰਤ ਛੱਡ ਕੇ ਜਰਮਨ ਦੇ ਵਿੱਚ ਆ ਜਾਣ। ਇੱਕ ਤਾਂ ਜਰਮਨ ਟੀਮ ਦੇ ਵਿੱਚ ਖੇਡਣਗੇ ਔਰ ਜਰਮਨ ਉਹਨਾਂ ਨੂੰ ਫੀਲਡ ਮਾਰਸ਼ਲ ਦਾ ਅਹੁਦਾ ਦੇ ਕੇ ਸਨਮਾਨਿਤ ਕਰੇਗਾ। ਪਰ ਧਿਆਨ ਚੰਦ ਜੀ ਨੇ ਉਹ ਪੇਸ਼ਕਸ਼ ਵੀ ਜਿਹੜੀ ਹੈ ਉਹ ਨਾ ਮੰਨੀ। 1949 ਦੇ ਵਿੱਚ ਧਿਆਨ ਚੰਦ ਜੀ ਨੇ ਹਾਕੀ ਤੋਂ ਸੰਨਿਆਸ ਲੈ ਲਿਆ ਜੀ। ਫੌਜ ਦੇ ਵਿੱਚ ਹਾਕੀ ਦੇ ਸਿਰ 'ਤੇ ਇਹ ਸਿਪਾਹੀ ਤੋਂ ਮੇਜਰ ਰੈਂਕ ਤੱਕ ਪਹੁੰਚੇ ਨੇ, ਇੰਨਾ ਪ੍ਰਮੋਸ਼ਨ ਮਿਲਿਆ ਇਹਨਾਂ ਨੂੰ। ਹਾਲਾਂਕਿ ਅੱਜ ਦੀ ਜੇ ਗੱਲ ਕਰੀਏ ਤਾਂ ਇੰਡੀਅਨ ਆਰਮੀ ਦਾ ਇਹ ਰੂਲ ਹੈ ਕਿ ਜਿਹੜਾ ਸਿਪਾਹੀ ਬਣਿਆ ਹੈ ਉਹ ਬੰਦਾ ਚਾਹੇ ਓਲੰਪਿਕ ਵੀ ਖੇਡ ਲੇ, ਉਸ ਨੂੰ ਨਾਇਬ ਸੂਬੇਦਾਰ, ਸੂਬੇਦਾਰ ਜਾਂ ਸੂਬੇਦਾਰ ਮੇਜਰ ਹੀ ਬਣਾਇਆ ਜਾਏਗਾ, ਅਫਸਰ ਰੈਂਕ ਨਹੀਂ ਦਿੱਤਾ ਜਾਏਗਾ। ਇਸੇ ਕਰਕੇ ਆਪਾਂ ਦੇਖਦੇ ਹਾਂ ਕਿ ਇੱਕ ਆਪਣਾ ਬਾਕਸਰ ਸੀਗਾ ਜੀ, ਮੈਨੂੰ ਉਸ ਬਾਕਸਰ ਦਾ ਨਾਮ ਭੁੱਲ ਗਿਆ, ਉਹ ਬੰਦਾ ਓਲੰਪਿਕ ਖੇਡ ਕੇ ਆਇਆ, ਪਰ ਇਹਨਾਂ ਨੇ ਫਿਰ ਵੀ ਇੰਡੀਅਨ ਆਰਮੀ ਨੇ ਉਹਨੂੰ ਸਿਰਫ ਇੱਕ ਨਾਇਬ ਸੂਬੇਦਾਰ ਬਣਾਇਆ। ਇਸ ਕਰਕੇ ਉਹ ਬੰਦਾ ਇੰਨਾ ਨਾਰਾਜ਼ ਹੋਇਆ ਕਿ ਮੈਂ ਓਲੰਪਿਕ ਖੇਡ ਕੇ ਆਇਆ, ਪਰ ਮੈਨੂੰ ਫਿਰ ਵੀ ਇਹਨਾਂ ਨੇ ਅਫਸਰ ਰੈਂਕ ਨਹੀਂ ਦਿੱਤਾ, ਸਿਰਫ ਨਾਇਬ ਸੂਬੇਦਾਰ ਬਣਾਇਆ। ਅਤੇ ਉਹ ਇੰਡੀਅਨ ਆਰਮੀ ਨੂੰ ਛੱਡ ਕੇ, ਭਾਰਤ ਨੂੰ ਛੱਡ ਕੇ ਅਤੇ ਉਹ ਅਮਰੀਕਾ ਦੇ ਵਿੱਚ ਜਾ ਕੇ ਉੱਥੇ ਸੈਟਲ ਹੋ ਗਿਆ ਔਰ ਬਾਕਸਿੰਗ ਉੱਥੇ ਖੇਡਦੇ ਨੇ। ਔਰ ਦੇਖੋ, ਬ੍ਰਿਟਿਸ਼ ਇੰਡੀਅਨ ਆਰਮੀ ਸੀਗੀ, ਉਹਨਾਂ ਨੇ ਓਲੰਪਿਕ ਖੇਡੇ ਬੰਦੇ ਨੂੰ ਅਫਸਰ ਰੈਂਕ ਦਿੱਤਾ ਔਰ ਇਹ ਵੀ ਨਹੀਂ ਕਿ ਉਹਨਾਂ ਨੂੰ ਲੈਫਟੀਨੈਂਟ ਜਾਂ ਕੈਪਟਨ ਬਣਾਇਆ, ਉਹ ਆਪਣੀ ਗੇਮ ਦੇ ਦਮ 'ਤੇ ਮੇਜਰ ਰੈਂਕ ਤੱਕ ਪਹੁੰਚੇ ਨੇ।
ਉਸ ਤੋਂ ਬਾਅਦ ਦੇਸ਼ ਆਜ਼ਾਦ ਹੁੰਦਾ ਹੈ। ਭਾਰਤ ਨੇ ਉਹਨਾਂ ਨੂੰ ਭਾਰਤ ਭੂਸ਼ਣ ਦੇ ਕੇ ਸਨਮਾਨ ਕੀਤਾ ਉਹਨਾਂ ਦਾ ਔਰ 3 ਦਸੰਬਰ 1979 ਨੂੰ ਧਿਆਨ ਚੰਦ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਦੇ ਜਨਮ ਦਿਨ 'ਤੇ ਹੀ 29 ਅਗਸਤ ਨੂੰ ਭਾਰਤ ਰਾਸ਼ਟਰੀ ਖੇਡ ਦਿਵਸ ਮਨਾਉਂਦਾ ਜੀ ਔਰ ਇਹ ਜਿਹੜਾ ਖੇਡ ਦਿਵਸ ਹੈ, ਇਹਨਾਂ ਦੇ ਜਨਮ ਦਿਨ 'ਤੇ ਮਨਾ ਕੇ ਭਾਰਤ ਇਹਨਾਂ ਨੂੰ, ਏਡੇ ਮਹਾਨ ਖਿਡਾਰੀ ਨੂੰ ਇੱਕ ਮੰਨ ਲਓ ਸ਼ਰਧਾਂਜਲੀ ਦਿੰਦਾ ਹੈ ਜੀ। ਇਹ ਸੀ ਜੀ ਹਾਕੀ ਦੇ ਜਾਦੂਗਰ ਧਿਆਨ ਸਿੰਘ ਜੀ ਦੇ ਜੀਵਨ 'ਤੇ ਇੱਕ ਝਾਤ, ਕੁਛ ਜਾਣਕਾਰੀ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।